ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾ 'ਚ ਹੋਵੋਗੇ। ਲਓ ਜੀ, ਅੱਜ ਮੇਰੇ ਪਿੰਡ ਦੀ ਸਵੇਰ, ਪਿਆਰੀ ਪਿਆਰੀ ਸਵੇਰ, ਮਾਰਨਿੰਗ ਦਾ ਟਾਈਮ ਆ ਤੇ ਇੰਨਾ ਸੋਹਣਾ ਮਤਲਬ ਬੱਦਲ ਜਿਹੇ ਛਾਏ ਹੋਏ ਸੀ, ਬੜਾ ਸੋਹਣਾ ਸੋਹਣਾ ਮੌਸਮ ਲੱਗ ਰਿਹਾ ਸੀਗਾ। ਬੱਦਲਾਂ ਜਿਹਿਆਂ ਦੇ ਵਿੱਚ ਠੰਡੀ ਠੰਡੀ ਹਵਾ ਇੰਨੀ ਪਿਆਰੀ ਲੱਗਦੀ ਸੀ। ਬੱਚੇ ਤਾਂ ਛੱਤ ਤੇ ਚੜ੍ਹ ਜਾਂਦੇ ਆ ਤੇ ਫਿਰ ਇੰਨਾ ਖੇਡਦੇ ਨਾ ਬਹੁਤ ਜ਼ਿਆਦਾ। ਇਹਨਾਂ ਨੂੰ ਇੱਥੇ ਬਸ ਇੰਨਾ ਟੱਪਦੇ ਆ ਛੱਤ ਦੇ ਉੱਪਰ, ਤੇ ਕਦੇ ਵਿਹੜੇ 'ਚ ਕਦੇ ਛੱਤ ਤੇ, ਬਸ ਇਹਨਾਂ ਨੇ ਇਦਾਂ ਹੀ ਖੇਡਦੇ ਰਹਿਣਾ। ਤੇ ਦੇਖੋ ਕਿੰਨੀ ਸੋਹਣੀ ਹਨਾ ਲੱਗਦੀ ਆ, ਇੰਨਾ ਸੋਹਣਾ ਵਾਤਾਵਰਨ। ਇਹੋ ਜਿਹੇ ਮੌਸਮ ਦੇ ਵਿੱਚ ਤਾਂ ਸੱਚੀ ਪਿੰਡਾਂ ਦੀ ਵਿੱਚ ਬਾਹਲਾ ਹੀ ਵਧੀਆ ਮੌਸਮ ਹੁੰਦਾ, ਮਤਲਬ ਮਨ ਖੁਸ਼ ਹੋ ਜਾਂਦਾ ਵਾ। ਤੇ ਬੱਚੇ ਤਾਂ ਖੁਸ਼ ਹੋਣਗੇ ਹੋਣਗੇ, ਵੱਡਿਆਂ ਨੂੰ ਵੀ ਖੁਸ਼ ਕਰ ਦਿੰਦਾ। ਪਰ ਹਜੇ ਬੱਦਲ ਨਾ ਆਉਣ, ਫਸਲਾਂ ਨੂੰ ਖਰਾਬ ਕਰ ਦਿੰਦੇ ਆ। ਤੇ ਹਜੇ ਤਾਂ ਬਸ ਇਹੀ ਅਰਦਾਸ ਆ ਵੀ ਪਰਮਾਤਮਾ ਨਾ ਇਹੋ ਜਿਹੇ ਹਨਾ ਬੱਦਲ ਵਾਲੀ ਲਿਆਵੇ। ਮਾਸੀਆਂ ਦੇ ਬੱਚੇ ਕੀ ਖੇਡ ਰਹੇ ਆ?
ਹੈਲੋ। ਭਾਬੀ ਦਿਓਰ।
Say hello, ਸੇ
ਭਾਬੀ ਦਿਓਰ। ਹੈਲੋ। ਹੈਲੋ। ਪੱਤੇ ਦਿਖਾ ਸਕਦੀ ਚੀਟਿੰਗ ਨਹੀਂ ਕਰਦੇ, ਚੀਟਿੰਗ ਦੇਖਣੀ।
ਪਹਿਲਾਂ ਆ ਬੱਚਾ ਸਾਡੇ ਮਗਰ ਮਗਰ ਆਇਆ, ਹੁਣ ਉਹ ਬੱਚੀ ਸਾਡੇ ਮਗਰ ਮਗਰ ਆਈ ਆ। ਦੇਖੋ, ਫੋਲੋ ਕਰਦੇ ਆ।
ਫੋਲੋ ਕਰਦੇ ਆ ਲੋਕ। ਫੁਕਰੀ ਹੋ ਗਈ ਜ਼ਿਆਦਾ
ਹਾਂ,
ਤੇਰੀ।
ਸਾਰੇ ਖੇਡ ਕੀ ਰਹੇ ਆ? ਕਾਰਡਸ। ਕੀ ਖੇਡਦੇ ਹੋ, ਕਿਹੜੀ ਗੇਮ?
ਭਾਬੀ ਦੇ।
ਭਾਬੀ ਦਿਓਰ।
ਉਹਨਾਂ ਦੀ ਭਾਬੀ ਦੇ ਔਰ ਮਸ਼ਹੂਰ ਆ।
Of course. ਬਾਰੀ ਮੇਰੀ।
ਚਲੋ ਖੇਡੋ ਖੇਡੋ, ਗੁੱਡ।
ਪੱਤੇ ਦੀ ਪੱਤੇ ਪੱਤੇ ਦੇਖੋ, ਪੱਤੇ ਦੇਖੋ ਕਿੰਨੇ ਘੈਂਟ ਪੱਤੇ ਆਏ ਆ। ਇਹ ਫਸਾਉਣ ਵਾਲੇ ਪੱਤੇ ਆ ਮੇਰੇ।
ਹੂੰ ਹੂੰ
ਨਹੀਂ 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 ਨਹੀਂ, ਛੱਡ ਦੇ, ਮੈਂ ਨਹੀਂ ਫੜਨੇ।
ਫੜ ਲਾ।
ਮੈਨੂੰ ਫਸਾ ਦੇਂਗੀ ਤੂੰ ਪੱਤੇ ਫੜਾ ਕੇ, ਮੈਂ ਨਹੀਂ ਫੜਨੇ।
ਲਓ ਬਈ, ਪਾਕਿਸਤਾਨ ਦੀ ਬਰਫੀ, ਪਾਕਿਸਤਾਨ ਦੀ ਆ, ਲਿਆ ਕੇ ਦਿੱਤੀ ਆ ਚਾਚੇ ਨੇ।
ਵਾਓ।
ਦਿਖਾਇਓ।
ਪਾਕਿਸਤਾਨ।
ਡਰਾਈ ਫਰੂਟਸ, ਪਤਾ ਕੀ ਲੱਗਿਆ ਹੋਇਆ? ਅਖਰੋਟ,
ਯੈਸ, ਅਖਰੋਟ, ਕਿਸ਼ਮਿਸ਼, ਬਦਾਮ, ਕਾਜੂ।
ਅਖਰੋਟ ਤੇ ਉਹ ਵੀ ਲੱਗੇ ਹੋਏ ਆ ਵਿੱਚ ਬਦਾਮ।
ਇਹ ਸਾਰਾ ਪੈਕੇਟ ਬੰਦ ਆ। ਉਹ ਮੈਂ ਖੋਲ ਕੇ ਲੈ ਕੇ ਆਉਣੀ ਆ, ਫਿਰ ਤੁਹਾਨੂੰ ਦਿੰਨੀ ਆ ਥੋੜੀ।
ਖੋਲ ਕੇ ਲੈ ਕੇ ਆਇਓ ਪਲੇਟ।
ਬੱਚੇ ਬਸ ਖੇਡ ਖੂਡ ਕੇ ਫਿਰ ਆ ਕੇ ਕਾਰਡਸ ਨਾਲ ਖੇਡਣ ਲੱਗ ਜਾਂਦੇ ਆ। ਇਦਾਂ ਹੀ ਬਸ ਇਹ ਆਪਦਾ ਟਾਈਮ ਕੱਢਦੇ ਆ, ਕਿਉਂਕਿ ਸਾਰੇ ਜਣੇ ਰਲੇ ਹੋਏ ਆ, ਮਾਸੀਆਂ ਦੇ ਜਵਾਕ ਨਾਲ ਹਨਾ। ਤੇ ਮਾਸੀ ਦੀ ਬੇਟੀ ਆਈ ਹੋਈ ਆ, ਉਹ ਇਹਨਾਂ ਦੇ ਕੋਲੇ ਆ ਗਈ। ਇੱਥੇ ਨਾਨਕੇ ਸਾਰੇ ਇਕੱਠੇ ਹੋਏ ਹੋਏ ਆ ਤੇ ਖੁਸ਼ ਨੇ ਪੂਰੇ। ਤੇ ਭੈਣ ਦਾ ਵੀ ਨਹੀਂ ਸਰਦਾ ਹੈਗਾ, ਉਹ ਨਹੀਂ ਆਈ ਹੈਗੀ। ਤੇ ਜਿਹੜੀ ਮੇਰੇ ਕੋਲੇ ਆ ਮੇਰੀ ਛੋਟੀ ਭੈਣ, ਤੇ ਉਹ ਤਾਂ ਨਹੀਂ ਆਉਂਦੀ ਕਿਉਂਕਿ ਉਹਦਾ ਸਕੂਲ ਦਾ ਹਨਾ ਹੁੰਦਾ ਵਾ, ਮਤਲਬ ਸਕੂਲ ਤੋਂ ਨਹੀਂ ਛੁੱਟੀ ਮਿਲਦੀ ਗੀ। ਤੇ ਇਦਾਂ ਹੀ ਬਸ ਆਪਣੇ ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਨਹੀਂ ਤਾਂ ਦਿਲ ਕਰਦਾ ਹੁੰਦਾ ਵੀ ਸਾਰੀਆਂ ਭੈਣਾਂ ਇਕੱਠੀਆਂ ਹੋਈਏ ਤੇ ਇੰਜੋਏ ਕਰੀਏ। ਕੋਈ ਦਿਨ ਹੁੰਦਾ, ਇੱਕ ਦੋ ਵਾਰੀ ਆ ਕੇ ਮੈਨੂੰ ਮਿਲ ਗਈ ਆ ਉਹ, ਤੇ ਮੈਂ ਵੀ ਸੋਚਦੀ ਆ ਉਹਦੇ ਕੋਲੇ ਜਾਣਾ। ਤੇ ਹੁਣ ਇੱਕ ਤਾਂ ਉਹਦੀ ਬੇਟੀ ਇੱਥੇ ਆਈ ਹੋਈ ਆ, ਉਹ ਨਹੀਂ ਮੰਨਦੀ ਹੈਗੀ, ਉਹਨੂੰ ਆਏਂ ਆ ਵੀ ਨਹੀਂ, ਅਸੀਂ ਇੱਥੇ ਹੀ ਰਹੀਏ। ਤੇ ਮੰਮੀ ਨਾਲ ਮੈਂ ਚੌਰ ਤੇ ਰੋਟੀ ਲਹਾਤੀ ਸੀ ਤੇ ਆਹ ਸਰਗੁਣ ਦਾ ਹਾਲ ਦੇਖ ਲਓ ਤੁਸੀਂ ਕੀ ਬਣਿਆ ਹੋਇਆ ਵਾ। ਇੰਨੀ ਮਿੱਟੀ ਨਾਲ ਖੇਡਦੀ ਆ ਨਾ ਇਹ, ਇੰਨਾ ਖੁਸ਼ ਹੁੰਦੀ ਆ ਤੇ ਮੈਂ ਛੱਡ ਦਿੰਨੀ ਆ ਵੀ ਤੂੰ ਆਰਾਮ ਨਾਲ ਆਪਣਾ ਬਚਪਨ ਜੀ, ਹਨਾ, ਖੇਡ ਜਿੰਨਾ ਖੇਡ ਸਕਦੀ ਆ, ਕੋਈ ਗੱਲ ਨਹੀਂ। ਮਿੱਟੀ ਨਾਲ ਤਾਂ ਕਹਿੰਦੇ ਮਿੱਟੀ ਨਾਲ ਖੇਡਣ ਦੇਣਾ ਚਾਹੀਦਾ ਵਾ ਬੱਚੇ ਨੂੰ, ਹਨਾ। ਕਿੰਨਾ ਆਪਣੇ ਮਨ ਦੇ ਨਾਲ ਉਹ ਖੇਡਦੀ ਪਈ ਆ, ਕਿੰਨੀ ਖੁਸ਼ ਹੋ ਰਹੀ ਆ ਮਿੱਟੀ ਨੂੰ ਡਾ ਡਾ ਕੇ, ਹੱਥ ਦੇ ਉੱਪਰ ਪਾ ਪਾ ਕੇ। ਮਤਲਬ ਮੈਂ ਇਹਨੂੰ ਬਿਲਕੁਲ ਛੱਡਿਆ ਹੁੰਦਾ ਵਾ ਵੀ ਤੂੰ ਜਿੰਨਾ ਮਰਜ਼ੀ ਲਿਬੜ ਲੈ, ਜਿੰਨਾ ਮਰਜ਼ੀ ਖੇਡ ਲੈ, ਵੀ ਬਾਅਦ 'ਚ ਹੀ ਤੈਨੂੰ ਨਵਾਉਂਗੀ। ਫਿਰ ਜਦੋਂ ਐਂ ਖੇਡ ਕੇ ਥੱਕ ਜਾਂਦੀ ਆ, ਫਿਰ ਨਹਾ ਕੇ ਫਿਰ ਇੰਨਾ ਸੋਹਣਾ ਸੌਂਦੀ ਆ, ਇੰਨੀ ਸੋਹਣੀ ਇਹਨੂੰ ਨੀਂਦ ਆਉਂਦੀ ਆ, ਬਹੁਤ ਜ਼ਿਆਦਾ ਸੌਂਦੀ ਆ ਫਿਰ ਇਹ, ਰੱਜ ਕੇ ਫਿਰ ਸੌਂਦੀ ਆ। ਤੇ ਦੇਖੋ ਖੇਡਦੀ, ਦੇਖੋ ਤੁਸੀਂ ਲੇਥੂ ਫੇਥੂ ਹੋਈ ਬੈਠੀ ਆ, ਮਤਲਬ ਸਾਰੇ ਕੱਪੜੇ ਇਹਨੇ ਲਬੇੜੇ ਹੋਏ ਆ, ਗਰਦਨ ਪਿੱਛੋਂ ਇੰਨੇ ਕੱਪੜੇ ਲਬੇੜੇ ਹੋਏ ਆ ਇਹਨੇ ਬਹੁਤ ਜ਼ਿਆਦਾ। ਤੇ ਮੈਂ ਵੀਡੀਓ ਬਣਾ ਬਣਾ ਕੇ ਉਹਨਾਂ ਨੂੰ ਵੀ ਭੇਜਦੀ ਹੁੰਦੀ ਆ ਘਰੇ, ਇਹਦੇ ਪਾਪਾ ਹੁਣਾਂ ਨੂੰ ਵੀ, ਦੇਖ ਲਓ ਵੀ ਕਿੰਨਾ ਹਨਾ ਉਹ ਕਰਦੀ ਆ। ਤੇ ਇੱਥੇ ਅਸੀਂ ਸਾਰੇ ਜਣੇ, ਮਤਲਬ ਮੇਰੇ ਆਂਟੀ ਆ, ਕੋਲੇ ਹੀ ਘਰ ਦੇ ਆ, ਮਤਲਬ ਮੇਰੇ ਮਾਵਾਂ ਵਰਗੇ, ਬਹੁਤ ਪਿਆਰ ਕਰਦੇ ਨੇ। ਬੱਚਿਆਂ ਨੂੰ ਵੀ ਆਪਦੇ ਨਾਲ ਲੈ ਜਾਣਗੇ ਉੱਥੇ, ਉਹਨਾਂ ਨੂੰ ਆਪਦੇ ਘਰੇ ਖਿਲਾਉਣਗੇ ਪਿਲਾਉਣਗੇ ਹਨਾ। ਬੱਚੇ ਵੀ ਮਤਲਬ ਭੱਜ ਭੱਜ ਇਹਨਾਂ ਦੇ ਘਰ ਜਾਂਦੇ ਆ, ਜਿਹੜਾ ਪਿਆਰ ਕਰਦਾ ਉਹਦੇ ਨਾਲ ਹੀ ਹੁੰਦਾ ਹਨਾ। ਮਤਲਬ ਬਹੁਤ ਵਧੀਆ, ਬਹੁਤ ਵਧੀਆ ਨੇਚਰ ਦੇ ਆ। ਮੇਰੇ ਨਾ ਇੱਥੇ ਸਾਰੇ ਪੇਕਿਆਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਨੇਚਰ ਆ। ਤੁਸੀਂ ਕਹੋਗੇ ਆਪਦੇ ਪੇਕਿਆਂ ਦੀਆਂ ਸਿਫਤਾਂ ਕਰਦੀ ਰਹਿੰਦੀ ਆ, ਵੀ ਪਤਾ ਨਹੀਂ ਕੀ ਗੱਲ ਆ, ਜਾਂ ਤਾਂ ਹਨਾ ਬਈ ਮੈਂ ਸਾਰਿਆਂ ਨੂੰ ਹੱਸ ਕੇ ਮਿਲਦੀ ਹਾਂ ਸ਼ਾਇਦ, ਤਾਂ ਮੈਨੂੰ ਸਾਰੇ, ਮਤਲਬ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਆ ਤੇ ਸਾਰੇ ਹਨਾ ਬਹੁਤ ਵਧੀਆ ਨੇ। ਤੇ ਜਦੋਂ ਮੈਂ ਆਉਂਦੀ ਹਾਂ, ਮੈਂ ਸਾਰਿਆਂ ਦੇ ਘਰ 'ਚ ਜਾ ਕੇ ਮਿਲ ਕੇ ਵੀ ਆਉਣਾ ਹਨਾ। ਤੇ ਇੱਥੇ ਅਸੀਂ ਲੱਗੇ ਹੋਏ ਆ ਆਲੂ, ਪਿਆਜ਼ ਤੇ ਪਾਲਕ ਦੇ ਪਕੌੜੇ ਬਣਾਉਣੇ ਆ, ਤੇ ਉਹਦੇ ਲਈ ਲੱਗੇ ਹੋਏ ਆ, ਕਿਉਂਕਿ ਮੰਮੀ ਕਹਿੰਦੇ ਵੀ ਮੇਰਾ ਭਾਈ ਗਿਆ ਵਾ ਬਾਹਰ, ਮਾਮਾ ਜੀ ਬਾਹਰ ਗਏ ਨੇ, ਸਾਰੀ ਫੈਮਿਲੀ ਦਾ ਵੀਜ਼ਾ ਆ ਗਿਆ ਸੀ, ਵੀ ਮੈਂ ਹਨਾ ਆਪਾਂ ਵੀ ਕੁਛ ਬਣਾਈਏ ਤੇ ਮੈਂ ਆਪਦੀਆਂ ਫਰੈਂਡਸ ਨੂੰ ਖਿਲਾਵਾਂ ਪਿਲਾਵਾਂ, ਵੀ ਮੇਰਾ ਮਨ ਆ। ਮੈਂ ਕਿਹਾ ਇਹ ਵੀ ਕੋਈ ਵੱਡੀ ਗੱਲ ਆ ਵੀ ਆਪਾਂ ਚੱਲ ਪਕੌੜੇ ਬਣਾਉਣੇ ਆ, ਪਕੌੜੇ ਬਣਾ ਲੈਂਦੇ ਆ। ਮਿੱਠਾ ਮੁੱਠਾ ਮੰਮੀ ਨੇ ਮੰਗਵਾ ਲਿਆ ਸੀਗਾ ਤੇ ਚਲੋ ਅਸੀਂ ਫਿਰ ਇੱਥੇ ਸਾਰੇ ਹਨਾ ਆਂਟੀ ਹੁਣਾਂ ਨੂੰ ਬੁਲਾ ਲਿਆ ਤੇ ਨਾਲੇ ਗੱਲਾਂ ਬਾਤਾਂ ਮਾਰੀਆਂ, ਨਾਲੇ ਖਾਧਾ ਪੀਤਾ ਰੱਜ ਕੇ ਹਨਾ, ਮਤਲਬ ਮਜ਼ਾ ਆ ਗਿਆ। ਤੇ ਸਾਰਾ ਦਿਨ ਪਰ ਅੱਜ ਅਸੀਂ ਨਾ ਸਾਰਾ ਦਿਨ ਇੰਨਾ ਬਿਜ਼ੀ ਰਹੇ, ਬਿਲਕੁਲ ਰੈਸਟ ਨਹੀਂ ਮਿਲੀ ਹੈਗੀ। ਬੇਟੀ ਵੀ ਖੇਡ ਕੇ ਰੱਜ ਕੇ ਸੁੱਤੀ ਉਹ, ਉਹਨੇ ਵੀ ਸਾਨੂੰ ਤੰਗ ਨਹੀਂ ਕੀਤਾ, ਉਹ ਸੁੱਤੀ ਰਹੀ ਆਰਾਮ ਨਾਲ ਤੇ ਅਸੀਂ ਆਪਦਾ ਕੰਮ ਕਰਦੇ ਰਹੇ। ਤੇ ਗੋਭੀ ਦੇ ਪਕੌੜੇ ਵੀ ਬਣਾਉਣੇ ਆ, ਇਸ ਲਈ ਗੋਭੀ ਦੇ ਫੁੱਲ ਫੁੱਲ ਵੀ ਤੋੜ ਕੇ ਰੱਖ ਲਏ। ਇਹਨਾਂ ਨੂੰ ਮੈਂ ਪਾਣੀ 'ਚ ਉਬਾਲ ਕੇ ਫੇਰ ਬਣਾਉਣੀ ਹੁੰਦੀ ਆ, ਵੀ ਪਹਿਲਾਂ ਮਾੜੀ ਜਿਹੀ ਉਬਾਲੀ ਆ ਜੂਗੀ, ਨਾਲੇ ਤਾਂ ਸਾਰੇ ਸਾਫ਼ ਹੋ ਜਾਂਦਾ ਵਾ, ਹਨਾ। ਗੋਭੀ ਦੇ ਵਿੱਚੋਂ ਕੋਈ ਵੀ, ਗੋਭੀ ਦੇ ਵਿੱਚ ਕਹਿੰਦੇ ਆ ਸਪਰੇਅ ਵਗੈਰਾ ਜ਼ਿਆਦਾ ਹੁੰਦੀ ਆ, ਵੀ ਉਹ ਚਲੋ ਹਨਾ, ਨਾਲੇ ਤਾਂ ਉਹ ਨਿਕਲ ਜਾਂਦੀ ਹੈ। ਤੇ ਇੱਥੇ ਮੈਂ ਖੁੱਲੇ ਜਿਹੇ ਭਾਂਡੇ ਵਿੱਚ ਪਰਾਤ ਲੈ ਲਈ ਸੀਗੀ, ਉਹਦੇ ਵਿੱਚ ਪਾ ਲਈ ਸੀ ਸਾਰਾ ਕੁਛ ਮਟੀਰੀਅਲ। ਇੱਥੇ ਮੇਰੇ ਕੋਲ ਹੈਗਾ ਆਲੂ, ਪਿਆਜ਼ ਤੇ ਪਾਲਕ। ਗੋਭੀ ਦੇ ਅਲੱਗ ਪਕੌੜੇ ਬਣਾਵਾਂਗੇ। ਇਹਦੇ ਵਿੱਚ ਮੈਂ ਪਾ ਲਿਆ ਦਹੀਂ। ਦਹੀਂ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ। ਦਹੀਂ ਦੇ ਨਾਲ ਆ ਜਿਹੜੀ ਬਹੁਤ ਸੋਹਣੀ ਜੀ ਮਿੰਨੀ ਜੀ ਇਹਦੇ ਵਿੱਚੋਂ ਇੱਕ ਤਾਂ ਖੁਸ਼ਬੂ ਆਉਣ ਲੱਗ ਜਾਂਦੀ ਆ, ਇੱਕ ਥੋੜਾ ਜਿਹਾ ਖਟਾਸਪਨ ਜਿਹਾ ਆ ਜਾਂਦਾ ਹਨਾ, ਇਸ ਲਈ ਬਹੁਤ ਜ਼ਿਆਦਾ ਵਧੀਆ ਲੱਗਦਾ। ਪਾ ਲਿਆ ਮੈਂ ਬੇਸਣ। ਮੈਂ ਬਿਨਾਂ ਮਿਣਿਆਂ ਤੋਲਿਆ, ਮੈਂ ਕਦੇ ਮਿਣਦੀ ਤੋਲਦੀ ਨਹੀਂ ਹੁੰਦੀ, ਮੈਂ ਤਾਂ ਵੈਸੇ ਹੀ ਐਕਸਪੀਰੀਅੰਸ ਹੋਇਆ ਹੋਇਆ ਵਾ, ਉੱਦਾਂ ਹੀ ਆਪਾਂ ਬਣਾ ਲਈਦੇ ਆ। ਆਹ ਪਾ ਲਿਆ ਨਮਕ। ਇੰਨਾ ਵਧੀਆ ਲੂਣ ਮਿਰਚ ਸੀਗਾ ਸਾਰਾ ਕੁਛ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ। ਨਮਕ ਪਾ ਲਿਆ, ਜ਼ੀਰਾ ਪਾ ਲੂੰਗੀ ਥੋੜਾ ਜਿਹਾ, ਜ਼ੀਰਾ ਪਾ ਲਿਆ ਤੇ ਇਹ ਮੈਂ ਪਾ ਲਿਆ ਗਰਮ ਮਸਾਲਾ, ਹਲਦੀ ਤੇ ਕਿਚਨ ਕਿੰਗ ਮਸਾਲਾ, ਇਹ ਰੰਗ ਵਾਲੀ ਲਾਲ ਮਿਰਚ ਤੇ ਆ ਥੋੜੀ ਜਿਹੀ ਦੂਜੀ ਮਿਰਚ ਪਾ ਲਈ। ਰੰਗ ਵਾਲੀ ਲਾਲ ਮਿਰਚ ਨਾਲ ਇਦਾਂ ਵਾ ਵੀ ਰੰਗ ਜਿਹਾ ਵਧੀਆ ਆ ਜਾਂਦਾ ਵਾ। ਤੇ ਬਾਕੀ ਮੰਮੀ ਨੇ ਮੈਨੂੰ ਕੁੰਡੇ ਦੇ ਵਿੱਚ ਕੁੱਟ ਕੇ ਦੇਤੀ ਸੀਗੀ ਹਰੀ ਮਿਰਚ, ਉਹ ਪਾ ਲਈ। ਤੇ ਹੁਣ ਇਹ ਸਾਰਾ ਰਲਾ ਲਾਂਗੇ ਚੰਗੀ ਤਰ੍ਹਾਂ, ਥੋੜਾ ਥੋੜਾ ਪਾਣੀ ਪਾ ਕੇ ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਮਿਕਸ ਕਰਕੇ ਫਿਰ ਚੁੱਲ੍ਹੇ ਤੇ ਹੀ ਬਣਾਏ ਸੀਗੇ ਪਕੌੜੇ ਤੇ ਮਜ਼ਾ ਵੀ ਬਹੁਤ ਆਇਆ ਬਣਾਉਂਦਿਆਂ ਨੂੰ, ਥੱਕ ਵੀ ਬਹੁਤ ਗਏ। ਸ਼ਾਮ ਤੱਕ ਤਾਂ ਮਤਲਬ ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ, ਕਿਉਂਕਿ ਮਟੀਰੀਅਲ ਵੀ ਜ਼ਿਆਦਾ ਸੀ ਸਾਡੇ ਕੋਲੇ। ਇੱਕ ਤਾਂ ਹੈਗਾ ਸੀ ਵੀ ਬੱਚੇ ਇਕੱਠੇ ਹੋਏ ਹੋਏ ਆ ਹਨਾ, ਵੀ ਖੁੱਲੇ ਜਿਹੇ ਚੱਲ ਸ਼ਾਮ ਤੱਕ ਬੱਚਾ ਖਾਈ ਜਾਂਦਾ ਹਨਾ। ਜੇ ਮਨ ਵੀ ਹੁਣ ਬਣਾਉਣ ਹੀ ਲੱਗੇ ਆ ਤਾਂ ਹੁਣ ਫਿਰ ਉਹੀ ਗੱਲ ਵੀ ਥੋੜੀ ਜਿਹੀ ਨਹੀਂ ਬਣਾਉਣੀ ਹੈਗੀ, ਫਿਰ ਹੁਣ ਵਧੀਆ ਜਿਹਾ ਹੀ ਬਣਾਵਾਂਗੇ ਖੁੱਲੇ। ਮਤਲਬ ਇਦਾਂ ਹੀ ਆ, ਕਹਿੰਦੇ ਵੀ ਪਿੰਡ ਦੇ ਲੋਕਾਂ ਦੇ ਦਿਲ ਬਹੁਤ ਖੁੱਲੇ ਹੁੰਦੇ ਆ, ਇਹ ਸਹੀ ਗੱਲ ਆ, ਸੱਚੇ ਹੁੰਦੇ ਆ ਹਨਾ। ਤੇ ਆਪਾਂ ਨੂੰ ਹੁੰਦਾ ਵੀ ਕੋਈ ਨਾ, ਆਂਢ ਗੁਆਂਢ ਦੇ ਵਿੱਚ ਵੀ ਦੇ ਦਾਂਗੇ, ਜੇ ਭੋਰਾ ਲੱਗੇ ਵੀ ਵੱਧ ਆ, ਬਚੇ ਹੋਏ ਆ, ਤਾਂ ਕੋਈ ਆਂਢ ਗੁਆਂਢ ਦੇ ਕਿਸੇ ਦੇ ਮੂੰਹ 'ਚ ਪੈ ਜੂ ਹਨਾ, ਕਿਸੇ ਨੂੰ ਹੋਰ ਖਿਲਾ ਦਾਂਗੇ। ਤੇ ਇਦਾਂ ਮਤਲਬ ਕਿ ਐਂ ਨਹੀਂ ਹੈਗਾ ਵੀ ਥੋੜੀ ਜਿਹੀ ਚੀਜ਼ ਬਣਾਉਣੀ ਆ, ਉਹੀ ਖਾ ਲੈਣੀ ਆ। ਇਸੇ ਕਰਕੇ ਮੁੱਲ ਦੇ ਨਹੀਂ ਅਸੀਂ ਲਿਆਂਦੇ ਹੈਗੇ, ਅਸੀਂ ਕਿਹਾ ਆਪ ਬਣਾ ਕੇ ਖਾਵਾਂਗੇ, ਵੀ ਖੁੱਲੇ ਡੁੱਲੇ ਬਣਾਵਾਂਗੇ ਹਨਾ। ਮੁੱਲ ਦਿਆਂ ਨਾਲ ਉਨੀ ਗੱਲ ਨਹੀਂ ਬਣਦੀ ਹੈਗੀ, ਜਿਹੜੀ ਹੁਣ ਆਪਾਂ ਆਪ ਚੀਜ਼ ਬਣਾ ਕੇ ਖਾਣੀ ਆ ਤੇ ਉਨੀ ਗੱਲ ਨਹੀਂ ਬਣਦੀ। ਮਤਲਬ ਥੱਕ ਤਾਂ ਅਸੀਂ ਜ਼ਰੂਰ ਗਈਆਂ ਸੀ, ਬਹੁਤ ਥੱਕ ਗਈਆਂ ਸੀ, ਪਰ ਮਜ਼ਾ ਵੀ ਇੰਨਾ ਆਇਆ ਨਾ, ਸਾਰਿਆਂ ਨੂੰ ਪਸੰਦ ਵੀ ਇੰਨੇ ਆਏ ਪਕੌੜੇ ਬਣੇ ਹੋਏ ਬਹੁਤ ਜ਼ਿਆਦਾ ਹਨਾ। ਤੇ ਬੇਸਣ ਮੈਨੂੰ ਥੋੜਾ ਜਿਹਾ ਘੱਟ ਲੱਗਿਆ, ਇੱਥੇ ਮੈਂ ਬੇਸਣ ਥੋੜਾ ਜਿਹਾ ਹੋਰ ਰਲਾ ਲਿਆ ਸੀ ਵਿੱਚ।
ਤੇ ਬਾਹਲਾ ਜ਼ਿਆਦਾ ਬੇਸਣ ਵੀ ਨਹੀਂ ਮੈਂ ਪਾਉਂਦੀ ਹੁੰਦੀ, ਕਿਉਂਕਿ ਬਾਹਲਾ ਜ਼ਿਆਦਾ ਬੇਸਣ ਵੀ ਨਾ ਫਿਰ ਉਹ ਕੜਕਵੇਂ ਜਿਹੇ ਨਹੀਂ ਬਣਦੇ ਹੈਗੇ। ਜਿਵੇਂ ਆਪਾਂ ਕਹਿ ਦਈਏ ਵੀ ਉਹ ਨਾ ਥੋੜ੍ਹੇ ਫਿੱਸੇ ਫਿੱਸੇ ਜਿਹੇ ਬਣਦੇ ਆ, ਬਾਹਲੇ ਬੇਸਣ ਵਾਲੇ ਨਹੀਂ ਮੈਨੂੰ ਚੰਗੇ ਲੱਗਦੇ। ਵੀ ਜਾਣੀ ਮਟੀਰੀਅਲ ਜ਼ਿਆਦਾ ਹੋਵੇ, ਬੇਸਣ ਘੱਟ ਹੋਵੇ, ਬਸ ਕੋਟਿੰਗ ਜਿਹੀ ਹੋਈ ਹੋਵੇ ਬੇਸਣ ਦੀ, ਬਸ ਇੰਨਾ ਕੁ ਬੇਸਣ ਹੋਵੇ। ਬਾਹਲਾ ਜ਼ਿਆਦਾ ਬੇਸਣ ਦੇ ਵਿੱਚ ਲਿਬੜੇ ਹੋਏ ਵੀ ਨਹੀਂ ਚੰਗੇ ਲੱਗਦੇ। ਤੇ ਇੱਥੇ ਮੈਂ ਚੰਗੀ ਤਰ੍ਹਾਂ ਐਨ ਇਕਸਾਰ ਕਰ ਲਿਆ ਸੀ ਸਾਰਾ, ਤਾਂ ਹੀ ਮੈਂ ਪਰਾਤ ਲੈ ਕੇ ਬੈਠੀ ਸੀ ਵੀ ਖੁੱਲ੍ਹੇ ਜਿਹੇ ਭਾਂਡੇ ਦੇ ਵਿੱਚ ਕਰਿਆ ਜਾਵੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਣ, ਸਮਾਰ ਕੇ ਇੱਕ ਜਾਨ ਜਿਹੀ ਹੋ ਜਾਣ ਸਾਰੇ, ਹੈ ਨਾ। ਤੇ ਇੱਥੇ ਮੰਮੀ ਨੇ, ਸੌਰੀ, ਜਿਹੜੇ ਮੇਰੇ ਆਂਟੀ ਨਾਲ ਕਟਵਾਉਂਦੇ ਪਏ ਸੀ, ਉਹਨਾਂ ਨੇ ਮਚਾਤੀ ਅੱਗ ਵਿਚਾਰਿਆਂ ਨੇ, ਉਹਨਾਂ ਨੇ ਅੱਗ ਮਚਾਈ ਤੇ ਮੈਂ ਪਕੌੜੇ ਤਲੇ। ਉਹਨਾਂ ਨੂੰ ਸਗੋਂ ਉਹਨਾਂ ਦੀ ਜ਼ਿਆਦਾ ਮਿਹਨਤ ਆ ਵੀ ਮੈਨੂੰ ਬਹੁਤ ਤਰਸ ਆਇਆ ਵਿਚਾਰਿਆਂ ਨੇ। ਮੈਂ ਕਿਹਾ ਇਹਨਾਂ ਨੇ ਕਿਹੜਾ ਬਾਹਲੇ ਖਾ ਜਾਣੇ ਆ, ਵੀ ਦੇਖ ਲਾ ਨਾ ਆਪਣੇ ਨਾਲ ਲੱਗੇ ਰਹੇ। ਮੈਂ ਮੰਮੀ ਨੂੰ ਕਹਿੰਦੀ ਸੀਗੀ ਤੇ ਮੰਮੀ ਤੋਂ ਵੀ ਨਹੀਂ ਇੰਨਾ ਹੁੰਦਾ, ਮੰਮੀ ਦਾ ਤਾਂ ਹੋਰ ਹੀ ਨਹੀਂ ਕੰਮ ਹੈ ਨਾ, ਨਿੱਕੇ ਨਿੱਕੇ ਲੋਟ ਆਉਂਦੇ ਹੈਗੇ। ਬਾਕੀ ਹੁਣ ਬੱਚੇ ਆਏ ਹੋਏ ਆ ਤਾਂ ਵੀ, ਨਹੀਂ ਤਾਂ ਚੱਲ ਇਹਨਾਂ ਦੀ ਛੋਟੀ ਜਿਹੀ ਫੈਮਿਲੀ ਆ। ਤੇ ਮੰਮੀ ਸਾਡੇ ਨਾਲ ਥੋੜ੍ਹਾ ਬਹੁਤ ਐਂ ਤੋਰਾ ਫੇਰੇ ਜਿਹੇ ਵਾਲਾ ਕੰਮ ਕਰਦੇ ਰਹੇ ਤੇ ਅਸੀਂ, ਆਂਟੀ ਵਿਚਾਰੀ ਅੱਗ ਮਚਾਈ ਗਏ, ਉਹਨਾਂ ਨੂੰ ਅੱਗ ਮੂਹਰੇ ਬਿਠਾਤਾ। ਇੱਕ ਗਰਮੀ ਵੀ ਅੱਜ ਨਾ ਪਤਾ ਨਹੀਂ ਕਿਉਂ ਇੰਨੀ ਗਰਮੀ ਹੋ ਗਈ ਸੀ। ਪਹਿਲਾਂ ਸੁਬਾਹ ਸੁਬਾਹ ਤਾਂ ਬੜੀ ਸੋਹਣੀ ਹਵਾ ਚੱਲਦੀ ਸੀ ਤੇ ਬਾਅਦ 'ਚ ਕਾਫੀ ਗਰਮੀ ਹੋ ਗਈ ਸੀ। ਰੜੇ ਰੜੇ ਪਕੌੜੇ। ਤੇ ਦੇਖੋ ਹੁਣ ਆਪਣੀ ਕੜਾਹੀ ਚੜ੍ਹਾਈ ਹੋਈ ਆ ਤੇ ਆ ਜਾਓ ਸਾਰੇ ਸਬਸਕ੍ਰਾਈਬਰਸ ਮੇਰੇ, ਤੁਸੀਂ ਆਓ ਜ਼ਰੂਰ, ਮੈਨੂੰ ਮਿਲਣ ਆਓ, ਮੈਂ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਜ਼ਰੂਰ ਬਣਾ ਕੇ ਖਿਲਾਊਂਗੀ। ਦੇਖੋ ਗਰਮਾ ਗਰਮ ਪਕੌੜੇ, ਕੜਾਹੀ ਆਪਣੀ ਚੜ੍ਹੀ ਹੋਈ ਆ ਤੇ ਖੁੱਲ੍ਹੇ ਪਕੌੜੇ ਆਪਾਂ ਬਣਾ ਰਹੇ ਆ। ਤੇ ਉਹੀ ਬਸ ਪਿੰਡਾਂ ਦਾ ਖੁੱਲ੍ਹਾ ਜੀਣ, ਰਹਿਣ ਸਹਿਣ ਹੁੰਦਾ ਵਾ, ਹੈ ਨਾ। ਤੇ ਖੁੱਲ੍ਹਾ ਜੀ ਭਰ ਕੇ ਜੀਂਦੇ ਆ ਇਹ, ਐਂ ਨਹੀਂ ਮਰੂ ਮਰੂ ਨਹੀਂ ਕਰਦੇ ਹੈਗੇ। ਤੇ ਚਾਹੇ ਆਪਾਂ ਸ਼ਹਿਰਾਂ ਵਾਲੇ ਚਾਹੇ ਜਿੰਨੇ ਮਰਜ਼ੀ ਵੀ ਆ, ਪਰ ਜਿਹੜਾ ਹੁਣ ਜਿਵੇਂ ਵੀ ਆ, ਹੈ ਨਾ, ਤੇ ਕਿੱਥੇ ਤਾਂ ਆਪਾਂ ਗੈਸ 'ਤੇ ਉਨੀ ਕੁ ਚੀਜ਼ ਬਣਾਉਣੀ ਆ, ਕਿੱਥੇ ਹੁਣ ਚੁੱਲ੍ਹੇ 'ਤੇ ਅੱਗ ਮਚਾਓ ਤੇ ਬਣਾਓ, ਨਾਲੇ ਤਾਂ ਸਵਾਦ ਵੱਖਰਾ ਹੀ ਹੁੰਦਾ ਵਾ, ਹੈ ਨਾ, ਚੁੱਲ੍ਹੇ 'ਤੇ ਬਣੀ ਹੋਈ ਚੀਜ਼ ਦਾ। ਤੇ ਇੱਥੇ ਅਸੀਂ, ਬੇਟੀ ਮੇਰੀ ਲੱਗੀ ਹੋਈ ਸੀਗੀ ਵੀਡੀਓ ਬਣਾਉਣ। ਆਹ ਦੇਖੋ ਗੋਭੀ ਨੂੰ ਉਬਾਲ ਲਿਆ ਥੋੜ੍ਹਾ ਜਿਹਾ ਤੇ ਛਾਣ ਲਿਆ ਪਾਣੀ ਦੇ ਵਿੱਚ ਚੰਗੀ ਤਰ੍ਹਾਂ। ਹੁਣ ਇਹਨੂੰ ਥੋੜ੍ਹੀ ਥੋੜ੍ਹੀ ਕੋਟਿੰਗ ਨੂਣ ਮਿਰਚ ਦੀ, ਸਾਰਾ ਨੂਣ ਮਿਰਚ ਮਸਾਲਾ ਸਾਰਾ ਕੁਛ ਪਾ ਕੇ ਨਾ ਥੋੜ੍ਹੀ ਜਿਹੀ ਕੋਟਿੰਗ ਜਿਹੀ ਕਰਾਂਗੇ, ਤਾਂ ਕਿ ਇਹ ਨਾ ਹੋਵੇ ਵੀ ਗੋਭੀ ਦੇ ਉੱਪਰ ਉੱਪਰ ਹੀ ਜਿਹੜਾ ਹੈਗਾ ਵਾ ਨੂਣ ਮਿਰਚ ਮਸਾਲਾ ਹੋਵੇ ਤੇ ਵਿੱਚ ਹੋਵੇ ਨਾ, ਫੋਕੀ ਜਿਹੀ ਹੋਵੇ, ਉਹ ਫਿਰ ਚੰਗੀ ਨਹੀਂ ਲੱਗਦੀ। ਵਿੱਚ ਤੱਕ ਚੰਗੀ ਤਰ੍ਹਾਂ ਮਸਾਲਾ ਭਰ ਜਵੇ, ਇਹਦੇ ਕਰਕੇ ਇਹ ਸਾਰੇ ਮਸਾਲੇ ਦੀ ਇੱਕ ਤਰ੍ਹਾਂ ਕੋਟਿੰਗ ਜਿਹੀ ਕਰਕੇ ਤੇ ਉਹਨੂੰ ਥੋੜ੍ਹੇ ਟਾਈਮ ਲਈ ਰੱਖ ਦਾਂਗੇ ਤਾਂ ਕਿ ਇਹਦੇ ਵਿੱਚ ਆ ਜਿਹੜਾ ਮਸਾਲਾ ਰਚ ਮਿਚ ਜਾਵੇ। ਓਨੇ ਟਾਈਮ ਅਸੀਂ ਉਹ ਦੂਜੇ ਲੱਗੇ ਹੋਏ ਸੀ ਬਣਾਉਣ, ਇੱਧਰ ਮੰਮਾ ਨੇ ਇਹ ਕਰਕੇ ਰੱਖਤਾ। ਤੇ ਇਹਦੂ ਬਾਅਦ 'ਚ ਬੇਸਣ ਦਾ ਸਾਰਾ ਬਣਾ ਕੇ ਘੋਲ, ਉਹਦੇ ਵਿੱਚ ਵੀ ਹਲਕਾ ਹਲਕਾ ਨੂਣ ਮਿਰਚ ਪਾ ਕੇ, ਮਤਲਬ ਇੰਨਾ ਇਸ ਹਿਸਾਬ ਨਾਲ ਨੂਣ ਮਿਰਚ ਪਾਇਆ ਵੀ ਦੋਨਾਂ ਦੇ ਵਿੱਚ ਪਾਇਆ ਹੋਇਆ ਠੀਕ ਹੋਵੇ, ਇਹ ਨਾ ਹੋਵੇ ਵੀ ਵੱਧ ਹੋ ਜਾਵੇ। ਤੇ ਆਪਣੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਪਾ ਕੇ ਤੇ ਉਹਦੇ ਵਿੱਚ ਬੇਸਣ ਦੇ ਵਿੱਚ ਉਹਦਾ ਵੀ ਘੋਲ ਤਿਆਰ ਕਰਤਾ ਸੀ ਮੰਮੀ ਨੇ ਇੱਥੇ ਬੈਠੇ ਬੈਠੇ। ਤੇ ਉਸ ਤੋਂ ਬਾਅਦ ਅਸੀਂ ਲੱਗ ਗਏ ਸੀਗੇ ਫਿਰ ਇਹ ਘੋਲ ਦੇ ਵਿੱਚ ਇਹ ਗੋਭੀ ਦੇ ਬਣਾਉਣ ਲੱਗ ਗਏ ਸੀ। ਹਜੇ ਸਾਡੇ ਬੇਸਣ ਦੇ ਆਲੂ ਇਹਦੇ ਚੱਲਦੇ ਪਏ ਆ, ਆਲੂ ਪਾਲਕ ਦੇ ਪਕੌੜੇ ਕੱਢਦੇ ਪਏ ਆ। ਓਨਾ ਟਾਈਮ 15-20 ਮਿੰਟ ਇਹਨਾਂ ਨੂੰ ਲੱਗਣਗੇ। 15-20 ਮਿੰਟ 'ਚ ਉਹ ਚੰਗੀ ਤਰ੍ਹਾਂ ਮਤਲਬ ਉਹਦੇ ਵਿੱਚ ਮਸਾਲਾ ਜਿਹੜਾ ਰਚ ਮਿਚ ਜਾਊਗਾ, ਹੈ ਨਾ। ਇਸ ਲਈ ਉਹਨੂੰ ਥੋੜ੍ਹਾ ਜਿਹਾ ਪਹਿਲਾਂ ਕਰਕੇ ਉਹਨੂੰ ਢੱਕਤਾ ਗੋਭੀ ਨੂੰ। ਤੇ ਫਿਰ ਇੱਦਾਂ ਨਹੀਂ ਹੁੰਦਾ, ਜੇ ਆਪਾਂ ਇਕੱਲੇ ਬੇਸਣ ਦੇ ਵਿੱਚ ਹੀ ਉਹਨੂੰ ਲਬੇੜ ਲਬੇੜ ਕੇ ਪਾਉਂਦੇ ਆ ਨਾ ਪਕੌੜੇ, ਫਿਰ ਅੰਦਰ ਗੋਭੀ ਦੇ ਵਿੱਚ ਫੋਕੀ ਜਿਹੀ ਰਹਿ ਜਾਂਦੀ ਹੈ ਅੰਦਰ, ਫਿਰ ਅੰਦਰ ਤੱਕ ਮਸਾਲਾ ਨਹੀਂ ਜਾਂਦਾ ਹੈਗਾ, ਹੈ ਨਾ। ਇਸ ਲਈ ਪਹਿਲਾਂ ਇੱਦਾਂ ਕੋਟ ਕਰਕੇ ਰੱਖ ਦੇਵੇ ਅਤੇ ਫਿਰ ਜ਼ਿਆਦਾ ਵਧੀਆ ਬਣਦੇ ਆ। ਲਓ ਜੀ, ਹੁਣ ਅਸੀਂ ਆਪਾਂ ਦੂਜੀ ਪਰਾਤ ਦੇ ਵਿੱਚ ਥੱਲੇ ਵਿਛਾ ਲਿਆ ਅਖਬਾਰ, ਤਾਂ ਕਿ ਜਿਹੜਾ ਤੇਲ ਹੋਊਗਾ ਐਕਸਟਰਾ ਉਹ ਨਿਕਲ ਜਾਵੇ। ਅਖਬਾਰ ਵਿਛਾ ਕੇ ਤੇ ਆਪਾਂ ਪਕੌੜੇ ਕੱਢਣੇ ਸ਼ੁਰੂ ਕਰਤੇ। ਪਰਾਤ ਭਰ ਕੇ ਪਕੌੜਿਆਂ ਦੀ ਕੱਢੀ ਸੀਗੀ। ਤੇ ਆਹ ਕੱਢ ਰਹੇ ਆ ਆਪਾਂ ਗੋਭੀ ਦੇ। ਬੱਚੇ ਵਿੱਚ ਦੀ ਪਤਾ ਨਹੀਂ ਕਿੱਥੇ ਚਲੇ ਜਾਂਦੇ ਆ, ਸਾਡਾ ਕੈਮਰਾਮੈਨ ਅਲੋਪ ਹੋ ਜਾਂਦਾ ਹੁੰਦਾ ਕਦੇ ਕਦੇ, ਪਤਾ ਨਹੀਂ ਕਿੱਧਰ ਨੂੰ ਚਲਿਆ ਜਾਂਦਾ। ਜਦ ਤੱਕ ਫਿਰ ਹੁਣ ਕੰਮ ਤਾਂ ਖੜ੍ਹਾ ਨਹੀਂ ਸਕਦੇ ਹੈਗੇ, ਕੰਮ ਤਾਂ ਹੁਣ ਚੱਲੀ ਜਾਂਦਾ। ਘੋਲ ਬਣਾਉਂਦੇ ਵੀ ਨਹੀਂ ਦਿਖਾਇਆ ਹੈਗਾ। ਤੇ ਆਹ ਦੇਖੋ, ਬਸ ਪੂਰ ਕੱਢਦੇ ਹੀ ਦਿਖਾਇਆ ਤੁਹਾਨੂੰ। ਕੈਮਰਾਮੈਨ ਗਾਇਬ ਹੋ ਜਾਂਦਾ, ਉਹਨੂੰ ਵੀ ਗਰਮੀ ਆਉਂਦੀ ਹੈ ਨਾ, ਫਿਰ ਵਿੱਚ ਦੀ ਚਲਿਆ ਜਾਂਦਾ। ਤੇ ਆਹ ਦੇਖੋ ਗੋਭੀ ਦੇ ਕਿੰਨੇ ਸੋਹਣੇ ਪਕੌੜੇ ਬਣੇ ਆ, ਆਲੂ ਪਾਲਕ ਪਿਆਜ਼ਾਂ ਦੇ ਪਕੌੜੇ। ਤੇ ਇੱਥੇ ਆਪਣੇ ਕੋਲੇ ਹੈਗੇ ਆ ਗੋਭੀ ਦੇ ਪਕੌੜੇ। ਇਹਦੇ ਉੱਪਰ ਮੈਂ ਚਾਟ ਮਸਾਲਾ ਵਗੈਰਾ ਭੁੱਕ ਲਿਆ ਸੀਗਾ, ਬਹੁਤ ਟੇਸਟੀ ਲੱਗਦੇ ਸੀ। ਆਹ ਦੇਖੋ, ਤੁਹਾਨੂੰ ਤੋੜ ਕੇ ਦਿਖਾਉਂਦੀ, ਦੇਖੋ ਬਿਲਕੁਲ ਨਰਮ, ਬਿਲਕੁਲ ਨਰਮ ਪਕੌੜੇ ਬਣੇ ਆ। ਇੱਥੇ ਆ ਗਏ ਸਾਰੇ ਮੰਮੀ ਦੇ ਫਰੈਂਡਸ, ਦੋ ਜਾਣੇ ਨਹੀਂ ਆਏ ਸੀਗੇ, ਉਹ ਸਾਡਾ ਵਿੱਚ ਉਹਨਾਂ ਨੇ ਨਹੀਂ ਸਾਥ ਨਿਭਾ ਸਕੇ ਸਾਡਾ। ਇੱਕ ਤਾਂ ਬਿਮਾਰ ਸੀ ਮੰਮਾ ਦੇ ਫਰੈਂਡ, ਤੇ ਇੱਕ ਥੋੜ੍ਹੇ ਜਿਹੇ ਮਤਲਬ ਜਿਵੇਂ ਆਪਾਂ ਕਹਿ ਲਈਏ ਵੀ ਨਹੀਂ ਆ ਸਕੇ, ਹੈ ਨਾ, ਆਪਣੇ ਰੁਝੇਵਿਆਂ ਦੇ ਵਿੱਚੋਂ। ਤੇ ਦੋ ਜਾਣੇ ਬੈਠੇ ਹੋਏ ਆ ਤੇ ਤਿੰਨ ਜਾਣੇ ਬੈਠੇ ਹੋਏ ਆ, ਸੌਰੀ, ਇੱਕ ਤਾਂ ਜਿਹੜੇ ਮੇਰੇ ਨਾਲ ਬਣਵਾਉਂਦੇ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਵੱਧ ਖਾਓ, ਤੁਸੀਂ ਸਾਡੇ ਨਾਲ ਮਿਹਨਤ ਕਰਵਾਈ ਆ, ਤੁਸੀਂ ਦੋ ਕੱਪ ਚਾਹ ਦੇ ਪੀਓ, ਵੱਧ ਤੋਂ ਵੱਧ ਪਕੌੜੇ ਖਾਓ। ਤੇ ਨਾਲ ਸਾਡਾ ਮਿੱਠਾ ਸੀਗਾ ਤੇ ਉੱਥੇ ਅਸੀਂ ਖਾ ਪੀ ਕੇ ਫਿਰ ਅਸੀਂ ਗੱਲਾਂ ਮਾਰੀਆਂ ਖੂਬ। ਆਹ ਦੇਖੋ, ਉਹ ਆਂਟੀ ਦੇ ਵੀ ਪੋਤੀ, ਦੋਹਤੀ ਆਈ ਹੋਈ ਆ ਤੇ ਆਹ ਮੇਰੀ ਮਾਂ ਦੀ ਦੋਹਤੀ, ਮਤਲਬ ਮੇਰੀ ਬੇਟੀ, ਦੋਨੇ ਜਣੀਆਂ ਫਰੈਂਡ ਇਹ ਵੀ ਬਣਦੀਆਂ ਸੀ, ਇੱਕ ਦੂਜੇ ਨਾਲ ਹੱਥ ਮਿਲਾਉਂਦੀਆਂ ਸੀ, ਹੈ ਨਾ, ਪਿਆਰ ਕਰਦੀਆਂ ਸੀ ਇੱਕ ਦੂਜੇ ਨੂੰ ਤੇ ਸੰਗਦੀਆਂ ਸੰਗਦੀਆਂ ਜਿਹੀਆਂ ਪਿਆਰ ਕਰਦੀਆਂ ਸੀ। ਤੇ ਬੜੇ ਪਿਆਰੇ ਲੱਗਦੇ ਆ, ਹੈ ਨਾ, ਬੱਚੇ ਜਦੋਂ ਇੱਦਾਂ ਕਰਦੇ ਆ। ਤੇ ਚਲੋ ਜੀ, ਆਪਾਂ ਇੱਥੇ ਹੀ ਕਰ ਦਿੰਦੇ ਹਾਂ ਫਿਰ ਵੀਡੀਓ the and, ਗੱਪਾਂ ਸ਼ੱਪਾਂ ਮਾਰਦੇ ਹਾਂ ਬੈਠ ਕੇ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।